ਬੇਬੀਓ ਨੇ ਜਦੇ ਮੁੰਡਿਆਂ ਤੋਂ ਆਹ ਗੱਲਾਂ ਸਾਰੀਆਂ ਸੁਣੀਆਂ ਤਾਂ ਮਨ ਵਿੱਚ ਇੱਕ ਉਬਾਲਾ ਉੱਠਿਆ ਕਿ ਐਡੀ ਖੂਬਸੂਰਤ ਕੁੜੀ ਦਾ ਰਿਸ਼ਤਾ, ਨਾਤਾ ਸਾਡੇ ਐਤ ਅਲੀ ਸ਼ਾਹ ਦੇ ਬੇਟੇ ਪੁੰਨੂ ਨਾਲ ਹੋ ਜੇ ਨਾ, ਤਾਂ ਫੇਰ ਕਿੱਡਾ ਵਧੀਆ ਗੱਲ ਹੋਵੇ, ਕਿਉਂਕਿ ਪੁੰਨੂ ਵੀ ਆਪਦੇ ਸਮੇਂ ਦਾ ਸ਼੍ਰੇਸ਼ਠ, ਸਭ ਤੋਂ ਵਧੀਆ ਸੋਹਣਾ ਮਨੁੱਖ ਸੀ। ਤਾਂ ਉਹਨਾਂ ਨੇ ਕੀ ਕੀਤਾ ਕਿ ਕਿਉਂ ਨਾ ਛੇਤੀ ਜਾ ਕੇ ਉਸ ਨੂੰ ਦੱਸੀਏ, ਕਿ ਪੁੰਨੂ ਨੂੰ ਦੱਸ ਦਈਏ ਕਿ ਭਾਈ ਆਹ ਅਸੀਂ ਵੇਖ ਕੇ ਆਏ ਆਂ ਸਾਰਾ ਕੁਝ। ਹੁਣ ਸਾਰਾ ਸਮਾਨ ਉਹਨਾਂ ਨੇ ਬੰਨ੍ਹ ਲਿਆ, ਬੰਨ੍ਹ ਕੇ ਕੱਚ ਮਕਰਾਣੇ ਸ਼ਹਿਰ ਪਹੁੰਚ ਗਏ ਆ ਤੁਰਦੇ ਤੁਰਾਉਂਦੇ, ਤੇ ਜਾ ਕੇ ਐਤ ਅਲੀ ਸ਼ਾਹ ਦੇ ਬੇਟੇ ਪੁੰਨੂ ਦੇ ਨਾਲ ਬੇਬੀਓ ਗੱਲਾਂ ਕਰਦਾ ਹੈ ਕਿ ਐ ਸ਼ਾਹਾ, ਐ ਖਾਨਾ, ਅਸੀਂ ਭੰਬੋਰ ਸ਼ਹਿਰ ਦੇ ਨੇੜੇ ਇੱਕ ਧੋਬੀਆਂ ਦੇ ਕਸਬੇ ਦੇ ਵਿੱਚ ਇੱਕ ਕੁੜੀ ਵੇਖ ਕੇ ਆਏ ਆਂ ਤੇ ਕੁੜੀ ਨੂੰ ਅਸੀਂ ਵੇਖ ਹੀ ਨਹੀਂ ਸਕੇ। ਐਨਾ ਚਮਕਾਰਾ, ਐਨੀ ਸੁੰਦਰ, ਰੂਪ ਸੁੰਦਰ ਕੁੜੀ, ਪਰੀਆਂ ਵਰਗੀ ਕੁੜੀ ਹੈ ਤੇ ਮੇਰੇ ਮਨ ਦੀ ਇੱਛਾ ਹੈ ਕਿ ਕਿਉਂ ਨਾ ਉਹਦੀ ਸ਼ਾਦੀ ਪੁੰਨੂ ਤੇਰੇ ਨਾਲ ਹੋਵੇ। ਮੇਰੇ ਮਨ ਵਿੱਚ ਇਹ ਗੱਲ ਹੈ। ਲੈ ਸਤਿਕਾਰਯੋਗ ਸੱਜਣੋ, ਉਹੀ ਗੱਲ ਫੇਰ ਕਿ ਜਦੋਂ ਕਿਸੇ ਵੀ ਗੱਲ ਦੀਆਂ ਸਿਫਤਾਂ ਆਪਾਂ ਕਿਸੇ ਕੋਲੇ ਕਰਦੇ ਆਂ ਨਾ, ਫਿਰ ਉਹੋ ਜਿਹਾ ਅੰਦਰ ਇੱਕ ਸੀਨ ਬਣ ਜਾਂਦਾ ਹੈ, ਇੱਕ ਉਹੋ ਜਿਹੀ ਤਸਵੀਰ ਬਣ ਜਾਂਦੀ ਹੈ। ਬੰਦਾ ਭਾਵੇਂ ਕਿੰਨਾ ਚੰਗਾ ਹੋਵੇ, ਪਰ ਉਹਦੇ ਕੋਲੇ ਚਾਰ ਬੰਦੇ ਐਂ ਕਹਿ ਦੇਣ ਨਾ ਕਿ ਉਹਦੇ ਵਰਗਾ ਤਾਂ ਬੰਦਾ ਹੀ ਨਹੀਂ ਯਾਰ ਕੋਈ ਮਾੜਾ, ਉਹਦੇ ਵਰਗਾ ਤਾਂ ਬੰਦਾ ਹੀ ਨਹੀਂ ਮਾੜਾ ਕੋਈ, ਤਾਂ ਸੁਣਨ ਵਾਲੇ ਦੇ ਕੰਨਾਂ ਦੇ ਵਿੱਚ ਉਹੀ ਜਿਹੀ ਤਸਵੀਰ ਬਣ ਜਾਂਦੀ ਹੈ ਉਹਦੇ ਦਿਲ ਵਿੱਚ ਕਿ ਜਦੋਂ ਆਹ ਕਹਿ ਰਹੇ ਆ ਤਾਂ ਫਿਰ ਇਹੋ ਜਿਹਾ ਹੋਊਗਾ। ਤੇ ਉਸ ਬੇਬੀਓ ਨੇ ਪੁੰਨੂ ਨੂੰ ਕੁੜੀ ਦੀਆਂ ਸਿਫਤਾਂ ਜਦੋਂ ਕਰਤੀਆਂ ਨਾ, ਦੱਸੀਆਂ, ਤਾਂ ਪੁੰਨੂ ਨੇ ਫਿਰ ਆਪਦੇ ਮਨ ਵਿੱਚ ਜਿਹੜੀ ਗੱਲ ਸੁਣੀ ਹੈ ਨਾ, ਜਿਹੜੀ ਗੱਲ ਬਣਾਈ ਹੈ, ਉਸ ਤਰ੍ਹਾਂ ਦੀ ਕਵਿਤਾ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਐਸੀ ਸੁਣੀ ਵਾਰਤਾ ਜਦੋਂ ਖਾਨ ਨੇ ਬੇਬੀਓ ਤੋਂ, ਉਸ ਤਰ੍ਹਾਂ ਦੇ ਬੋਲ ਹੈ, ਇੰਜ ਸਰਵਣ ਕਰਨੇ।
ਓ ਐਸੀ ਸੁਣੀ ਵਾਰਤਾ ਜਦੋਂ ਪੁੰਨੂ ਨੇ ਯਾਰ ਤੋਂ, ਉਹਦੇ ਸੀਨੇ ਉੱਤੇ ਲੱਗੀ ਚੋਟ ਕਰਾਰੀ।
ਓ ਕੀਤਾ ਫੱਟੜ ਦੱਸ ਕੇ ਗੱਲਾਂ ਸੋਹਣੀ ਨਾਰ ਦੀਆਂ, ਮੈਂ ਸਦਕੇ। ਕੀਤਾ ਫੱਟੜ ਦੱਸ ਕੇ ਗੱਲਾਂ ਸੋਹਣੀ ਨਾਰ ਦੀਆਂ, ਬਿਨਾਂ ਹੀ ਵੇਖੀ ਯਾਰੋ ਲੱਗਦੀ ਬੜੀ ਪਿਆਰੀ।
ਓ ਮੇਰੇ ਅੱਗੇ ਝੂਠ ਨਾ ਬੋਲੇ ਮੁੰਡਾ ਖਾਨਾਂ ਦਾ, ਵੇਖੀ ਪਰੀਆਂ ਨਾਲੋਂ ਸੋਹਣੀ ਉਸਨੇ ਨਾਰੀ।
ਓ ਛੋਟੇ ਹੁੰਦੇ ਅਸੀਂ ਵੀ ਖੇਡੇ ਵਿੱਚ ਮੈਦਾਨਾਂ ਦੇ ਮੈਦਾਨਾਂ, ਛੋਟੇ ਹੁੰਦੇ ਅਸੀਂ ਵੀ ਖੇਡੇ ਵਿੱਚ ਮੈਦਾਨਾਂ ਦੇ, ਮੇਰੀ ਉਹਦੀ ਹੈਗੀ ਬਚਪਨ ਵਾਲੀ ਯਾਰੀ।
ਓ ਦੱਸਿਆ ਨਾਮ ਸੱਸੀ ਹੈ ਧੋਬਣ ਕੁੜੀ ਪਿਆਰੀ ਦਾ, ਚਾਂਦਣੀ ਚੰਦ ਵਾਲੀ ਉਹਦੇ ਅੱਗੇ ਹਾਰੀ।
ਓ ਮਿਰਗਾਂ ਵਾਂਗ ਬਤਾਇਆ ਉਸ ਦੀ ਤੋਰ ਨਿਆਰੀ ਹੈ, ਸੱਚ ਆਖਾਂ ਮਿਰਗਾਂ ਵਾਂਗ ਬਤਾਇਆ ਉਸ ਦੀ ਤੋਰ ਨਿਆਰੀ ਹੈ। ਸਾਥੀ ਦੱਸਿਆ ਜੈਸੇ ਕੇਸਰ ਭਰੀ ਕਿਆਰੀ।
ਓ ਲੰਮੀਆਂ ਜ਼ੁਲਫਾਂ ਕਹਿੰਦੇ ਪਾਉਣ ਭੁਲੇਖਾ ਨਾਗਾਂ ਦਾ, ਨਾਗਾਂ ਦਾ, ਨੈਣ ਪਾ ਕੇ ਰੱਖਦੀ ਸੁਰਮੇ ਵਾਲੀ ਧਾਰੀ।
ਓ ਮਿੱਠੜੇ ਬੋਲ ਉਸ ਦੇ ਸੁੱਟਦੇ ਪਿੱਛੇ ਕੋਇਲਾਂ ਨੂੰ, ਸੱਚ ਆਖਾਂ ਮਿੱਠੜੇ ਬੋਲ ਉਸ ਦੇ ਸੁੱਟਦੇ ਪਿੱਛੇ ਕੋਇਲਾਂ ਨੂੰ। ਗੋਰੀ ਧੌਣ ਦੁਆਲੇ ਗਾਨੀ ਬੜੀ ਨਿਆਰੀ, ਗੋਰੀ ਧੌਣ ਦੁਆਲੇ ਗਾਨੀ ਬੜੀ ਨਿਆਰੀ।
ਐ ਸਿਫਤਾਂ ਸੁਣ ਕੇ ਪੁੰਨੂ ਸੋਚ ਲਿਆ ਮਨ ਵਿੱਚ ਕਿ ਉਹ ਮੁੰਡਾ ਝੂਠ ਨਹੀਂ ਬੋਲਦਾ। ਮੈਂ ਤੇ ਉਹ ਇਕੱਠੇ ਖੇਡੇ ਆਂ ਛੋਟੇ ਹੁੰਦੇ, ਜਿਵੇਂ ਮੈਂ ਤੇ ਮੱਖਣ ਦਾ ਪਿਓ ਖੇਡਦੇ ਸੀ, ਤੇ ਇਹ ਝੂਠ ਨਹੀਂ ਬੋਲਿਆ। ਕਹਿੰਦਾ, ਫਿਰ ਹੁਣ ਕੀ ਕਰੀਏ? ਕਰਨਾ ਕੀ ਆ, ਫਿਰ ਚਲੋ ਚੱਲੀਏ। ਲੈ ਸਤਿਕਾਰਯੋਗ ਸੱਜਣੋ, ਪੁੰਨੂ ਨੇ ਸਾਰਾ ਲੁੰਗ ਲਾਣਾ ਇਕੱਠਾ ਕੀਤਾ, ਅਤਰ ਫਰੇਲਾਂ ਲੈ ਲਈਆਂ, ਡੋਰੀਆਂ ਲੈ ਲਈਆਂ, ਸਾਰਾ ਸਮਾਨ ਲੈ ਲਿਆ।